ਫੋਰੈਸਟ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਜ਼ਿਆਦਾਤਰ ਮੁੰਡੇ ਹੀ ਜੰਗਲਾਤ ਵਿਭਾਗ ਦੇ ਵਿੱਚ ਬਤੌਰ ਗਾਰਡ ਭਰਤੀ ਹੁੰਦੇ ਰਹੇ ਨੇ, ਕਹਿ ਸਕਦੇ ਕਿ ਬੰਦਿਆਂ ਵਾਲੀ ਨੌਕਰੀ ਸੀ। ਲੇਕਿਨ ਹੁਣ ਇਸ ਅਹੁਦੇ ਤੇ ਪੰਜਾਬ ਦੀਆਂ ਕੁੜੀਆਂ ਨੇ ਵੀ ਮੱਲਾਂ ਮਾਰ ਰਹੀਆਂ ਨੇ। ਕੁੜੀਆਂ ਨੇ ਸਾਬਤ ਕਰ ਦਿੱਤਾ ਕਿ ਨੌਕਰੀ ਕੋਈ ਵੀ ਹੋਵੇ, ਉਹ ਵੀ ਉਹਦੇ 'ਚ ਨਿਯੁਕਤ ਹੋ ਕੇ ਕੰਮ ਕਰ ਸਕਦੀਆਂ ਨੇ। ਤੇ ਪਹਿਲੀ ਦਫਾ ਪੰਜਾਬ ਦੇ ਵਿੱਚ 29 ਕੁੜੀਆਂ ਨੇ ਟ੍ਰੇਨਿੰਗ ਲਈ ਹੈ। ਟ੍ਰੇਨਿੰਗ ਕਾਫੀ ਜੋਖਮ ਭਰੀ ਹੁੰਦੀ ਹੈ, ਕਾਫੀ ਸਖਤ ਹੁੰਦੀ ਹੈ ਤੇ ਉਹ ਟ੍ਰੇਨਿੰਗ ਕਰਕੇ ਹੁਣ ਪੰਜਾਬ ਦੇ ਜੰਗਲਾਂ ਦੀ ਰਾਖੀ ਕਰਨਗੀਆਂ। ਹਾਲਾਂਕਿ ਪੰਜਾਬ ਦੇ ਜੰਗਲਾਂ ਦੀ ਰਾਖੀ ਕਰਨੀ ਬਹੁਤ ਔਖੀ ਹੈ ਕਿ ਵੰਨ ਸੁਵੰਨੇ ਤਰ੍ਹਾਂ ਦੇ ਮਾਫੀਏ ਨੇ, ਲੇਕਿਨ ਇਹ ਕੁੜੀਆਂ ਨੇ ਵੀ ਉਹ ਅਹੁਦੇ ਹਾਸਲ ਕਰ ਲਏ ਨੇ। ਔਰ ਹੈਰਾਨੀ ਵਾਲੀ ਗੱਲ ਹੈ, ਜਿੱਥੇ ਇਹਨਾਂ ਨੇ ਇੱਕ ਸਖਤ ਟ੍ਰੇਨਿੰਗ ਕੀਤੀ ਹੈ, ਉੱਥੇ ਜਿਹੜੀਆਂ 29 ਕੁੜੀਆਂ ਸਿਲੈਕਟ ਹੋਈਆਂ ਨੇ ਐਜ ਏ forest guard, ਉਹ ਪੜ੍ਹਾਈ ਪੱਖੋਂ ਵੀ ਕਿਸੇ ਨਾਲੋਂ ਘੱਟ ਨਹੀਂ ਆ। ਸ਼ਾਇਦ ਜਿਹੜੇ ਮੁੰਡੇ ਫੋਰੈਸਟ ਗਾਰਡ ਭਰਤੀ ਹੋਏ ਹੋਣਗੇ, ਉਹਨਾਂ ਦੀ ਵਿੱਦਿਆ ਇੰਨੀ ਜ਼ਿਆਦਾ ਨਹੀਂ ਹੋਣੀ ਜਿੰਨੀ ਇਹਨਾਂ ਕੁੜੀਆਂ ਦੀ ਆ, ਕਿਉਂਕਿ 29 ਚੋਂ 28 ਕੁੜੀਆਂ ਉਹ ਨੇ, ਕੋਈ ਇਹਨਾਂ ਦੇ ਵਿੱਚ LLB ਕੀਤੀ ਹੋਈ ਹੈ, ਕਿਸੇ ਨੇ MBA ਕੀਤੀ ਹੋਈ ਹੈ, ਕਿਸੇ ਨੇ B.Tech ਤੇ ਕਿਸੇ ਨੇ M.Tech, ਤੇ ਹੁਣ ਬਣ ਗਈਆਂ ਨੇ ਜੰਗਲ ਦੀਆਂ ਰਖਵਾਲੀਆਂ। ਜਿਹੜੇ ਹਾਲ ਹੀ ਸਰਕਾਰ ਨੇ ਨਿਯੁਕਤ ਕੀਤੇ ਸੀ, ਇਹਨਾਂ ਨੇ ਟ੍ਰੇਨਿੰਗ ਪੂਰੀ ਕਰ ਲਈ ਹੈ ਤੇ ਹੁਣ ਇਹ ਵੱਖ-ਵੱਖ ਸੂਬੇ ਦੇ ਜਿਹੜੇ ਜੰਗਲਾਤ ਏਰੀਏ ਪੈਂਦੇ ਨੇ, ਉੱਥੇ ਬਤੌਰ ਫੋਰੈਸਟ ਗਾਰਡ ਦੇ ਤੌਰ ਤੇ ਕੰਮ ਕਰਨਗੀਆਂ। ਪੰਜਾਬ ਦੇ ਵਿੱਚ ਜੰਗਲਾਂ ਦੀ ਰੱਖਿਆ ਕਰਨ ਲਈ ਹੁਣ ਮੁੰਡੇ ਨਹੀਂ, ਕੁੜੀਆਂ ਵੀ ਤਿਆਰ ਹੋ ਚੁੱਕੀਆਂ ਨੇ। ਇਹਨਾਂ ਦੀ ਤੈਨਾਤੀ ਹੋ ਚੁੱਕੀ ਹੈ। ਪਹਿਲਾਂ ਤੇ ਅਕਸਰ ਫੋਰੈਸਟ ਗਾਰਡ ਹੀ ਜੰਗਲਾਂ ਦੀ ਰਾਖੀ ਕਰਦੇ ਸੀ, ਲੇਕਿਨ ਹੁਣ 29 ਕੁੜੀਆਂ ਵੀ ਇਸ ਮਹਿਕਮੇ ਵਿੱਚ ਭਰਤੀ ਹੋ ਗਈਆਂ ਨੇ ਔਰ ਇਹਨਾਂ ਨੇ ਵੀ ਇਸ ਜੋਖਮ ਭਰੇ ਜਿਹੜੇ ਕਦਮ ਜਿਹੜੇ ਮੰਨੇ ਜਾਂਦੇ, ਕਿਉਂਕਿ ਮਾਫੀਆ ਬਹੁਤ ਜ਼ਿਆਦਾ, ਲੱਕੜਾਂ ਚੋਰੀ ਹੁੰਦੀਆਂ, ਮਾਈਨਿੰਗ ਹੁੰਦੀ ਆ, ਤੇ ਪਿੱਛੇ ਜਿਹੇ ਤੇ ਫੋਰੈਸਟ ਗਾਰਡ ਤੇ ਮਾਈਨਿੰਗ ਮਾਫੀਆ ਨੇ ਵੀ ਹਮਲੇ ਕੀਤੇ ਸੀ। ਲੇਕਿਨ ਹੁਣ ਇਹ ਪੰਜਾਬ ਦੀਆਂ ਦਲੇਰ ਧੀਆਂ ਵੀ ਇਹਨਾਂ ਦੀ ਜੰਗਲਾਂ ਦੀ ਰਾਖੀ ਕਰਨਗੇ, ਮਾਈਨਿੰਗ ਦੀ ਰਾਖੀ ਕਰਨਗੇ ਤੇ ਨਾਲ ਦੀ ਨਾਲ ਕੋਈ ਲੱਕੜਾਂ ਨਾ ਚੋਰੀ ਕਰਨ, ਉਹਦੀ ਰਾਖੀ ਕਰਨਗੀਆਂ। ਹੁਸ਼ਿਆਰਪੁਰ ਦੇ ਵਿੱਚ ਜਿਹੜਾ ਜੰਗਲਾਤ ਵਿਭਾਗ ਦਾ ਟ੍ਰੇਨਿੰਗ ਸੈਂਟਰ ਆ, ਇੱਥੇ 29 ਕੁੜੀਆਂ ਭਰਤੀ ਹੋਈਆਂ ਸੀ, ਜਿਨ੍ਹਾਂ ਨੇ ਆਪਣੀ ਟ੍ਰੇਨਿੰਗ ਪੂਰੀ ਕਰ ਲਈ ਆ ਔਰ ਹੁਣ ਇਹ ਫੋਰੈਸਟ ਗਾਰਡ ਦੇ ਤੌਰ ਤੇ ਜਾਣਨ ਲੱਗ ਪਈਆਂ ਨੇ। ਇਹਨਾਂ ਵਿੱਚੋਂ ਬਹੁਤ ਸਾਰੀਆਂ ਉਹ ਕੁੜੀਆਂ ਨੇ ਜਿਨ੍ਹਾਂ ਦੀ ਪੜ੍ਹਾਈ ਵੀ ਕਾਫੀ ਵਧੀਆ, ਕਿਸੇ ਨੇ B.Tech ਕੀਤੀ ਹੋਈ ਹੈ, ਕਿਸੇ ਨੇ M.Tech ਔਰ ਇੱਥੋਂ ਤੱਕ ਕਿ MBA, MBA ਤੋਂ ਬਾਅਦ ਕਈ MSc ਪੜ੍ਹੀਆਂ ਹੋਈਆਂ ਨੇ ਤੇ ਕਈ ਲਾਅ ਗ੍ਰੈਜੂਏਟ ਨੇ। ਜਿਹੜੀਆਂ 20 ਕੁੜੀਆਂ ਨੇ ਭਰਤੀ ਹੋਈਆਂ ਨੇ 29 ਚੋਂ, ਉਹਨਾਂ ਵਿੱਚੋਂ ਬਹੁਤੀਆਂ ਨੇ B.Tech, M.Tech, MBA ਤੇ MSc ਦੀ ਵੀ ਪੜ੍ਹਾਈ ਕੀਤੀ ਹੋਈ ਹੈ। ਸੱਤ ਕੁੜੀਆਂ ਉਹ ਨੇ ਜਿਹੜੀਆਂ BA, BSc ਤੇ ਲਾਅ ਗ੍ਰੈਜੂਏਟ ਨੇ। ਉਹ ਸੱਤ ਕੁੜੀਆਂ ਉਹ ਨੇ ਔਰ ਜਿਹੜੀਆਂ ਫਰਾਟੇਦਾਰ ਇੰਗਲਿਸ਼ ਵੀ ਚੰਗੀ ਤਰ੍ਹਾਂ ਬੋਲ ਲੈਂਦੀਆਂ ਨੇ। 12 ਹਫ਼ਤਿਆਂ ਦੀ ਟ੍ਰੇਨਿੰਗ ਵਿੱਚ ਇਹਨਾਂ ਨੇ ਕਰੜੀ ਮਿਹਨਤ ਕੀਤੀ ਹੈ, ਸਖਤ ਮਿਹਨਤ ਕੀਤੀ ਹੈ ਤੇ ਆਪਣਾ ਵਧੀਆ ਪ੍ਰਦਰਸ਼ਨ ਕੀਤਾ ਹੈਗਾ। ਤੇ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਇਹਨਾਂ ਨੂੰ ਹੁਣ ਜਿਹੜੇ ਨੇ ਨਿਯੁਕਤੀ ਪੱਤਰ ਵੰਡ ਦਿੱਤੇ, ਸਟੇਸ਼ਨ ਵੰਡ ਦਿੱਤੇ ਗਏ ਨੇ ਤੇ ਹੁਣ ਇਹ ਜੰਗਲਾਂ ਦੀਆਂ ਰਾਖੀਆਂ ਕਰਨਗੇ। ਇਸੇ ਤਰ੍ਹਾਂ ਜਿਸ ਕੁੜੀ ਨੇ ਕੀਤੀ ਹੈ, M.Tech ਕੀਤੀ ਹੈ, ਪਟਿਆਲਾ ਦੀ ਰਹਿਣ ਵਾਲੀ ਆ ਰਿਧੀ ਸ਼ਰਮਾ। ਰਿਧੀ ਸ਼ਰਮਾ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪਹਿਲਾਂ B.Tech ਕੀਤੀ ਹੈ ਕੰਪਿਊਟਰ ਸਾਇੰਸ ਦੇ ਵਿੱਚ। ਉਸ ਤੋਂ ਬਾਅਦ ਉਹਨੇ M.Tech ਕੀਤੀ ਆ। M.Tech ਕਰਨ ਤੋਂ ਬਾਅਦ ਉਹ ਕਿਸੇ ਨਿੱਜੀ ਕੰਪਨੀ ਦੇ ਵਿੱਚ ਬਹੁਤ ਚੰਗੀ ਤਨਖਾਹ ਤੇ ਨੌਕਰੀ ਕਰ ਸਕਦੀ ਸੀ, ਲੇਕਿਨ ਉਹਨਾਂ ਨੇ ਸਰਕਾਰੀ ਨੌਕਰੀ ਨੂੰ ਚੁਣਿਆ। ਇਸ ਕਰਕੇ ਪ੍ਰਾਈਵੇਟ ਅਦਾਰੇ ਨੂੰ ਤਰਜੀਹ ਨਹੀਂ ਦਿੱਤੀ। ਜਦ ਉਹਨਾਂ ਨੂੰ ਪੰਜਾਬ ਦੇ ਵਿੱਚ ਰੈਗੂਲਰ ਨੌਕਰੀ ਮਿਲ ਗਈ ਤਾਂ ਉਹਨਾਂ ਨੇ forest guard ਭਰਤੀ ਹੋਣਾ ਜ਼ਿਆਦਾ ਵਧੀਆ ਸਮਝਿਆ। ਇਸੇ ਤਰ੍ਹਾਂ ਕਿਲ੍ਹਾ ਨਿਹਾਲ ਸਿੰਘ ਵਾਲੀ, ਜ਼ਿਲ੍ਹਾ ਬਠਿੰਡਾ, ਬਠਿੰਡਾ ਦੀ ਸੰਦੀਪ ਕੌਰ ਕੀ ਕਹਿੰਦੀ ਹੈ, ਜਿਹੜੀ ਫੋਰੈਸਟ ਗਾਰਡ ਬਣ ਚੁੱਕੀ ਹੈ? ਉਹਨਾਂ ਦੱਸਿਆ ਕਿ ਉਹਨੇ ਬਠਿੰਡਾ ਤੋਂ BSc ਕੀਤੀ ਸੀ। BSc ਕਰਨ ਤੋਂ ਬਾਅਦ ਉਹਨਾਂ ਨੇ MSc math ਵਿੱਚ ਕੀਤੀ ਸੀ ਔਰ ਉਹਨਾਂ ਦਾ ਸਰਕਾਰੀ ਨੌਕਰੀ ਪ੍ਰਾਪਤ ਕਰਨ ਦਾ ਜਿਹੜਾ ਸੁਪਨਾ ਸੀ, ਉਹ ਅੱਜ ਪੂਰਾ ਹੋ ਗਿਆ ਤੇ ਉਹ ਪੰਜਾਬ ਸਰਕਾਰ ਦੇ ਜੰਗਲਾਤ ਵਿਭਾਗ ਦੇ ਵਿੱਚ ਬਤੌਰ forest guard ਵਾਸਤੇ ਸਿਲੈਕਟ ਹੋਈ, ਫਿਰ ਟ੍ਰੇਨਿੰਗ ਕੀਤੀ ਹੈ ਤੇ ਹੁਣ ਉਹਨੂੰ ਜਲਦ ਸਟੇਸ਼ਨ ਵੀ ਮਿਲ ਜਾਊਗਾ। ਇਸੇ ਤਰ੍ਹਾਂ ਫਾਜ਼ਿਲਕਾ ਦੇ ਪਿੰਡ ਚੱਕ ਡੱਬਵਾਲਾ ਦੀ ਜਿਹੜੀ ਮੀਨੂ ਬਾਲਾ, ਮੀਨੂ ਬਾਲਾ ਕੀ ਕਹਿੰਦੀ ਆ? ਉਹ ਕਹਿੰਦੀ ਕਿ ਮੈਨੂੰ ਖੁਸ਼ੀ ਆ ਕਿ ਮੈਂ forest guard ਭਰਤੀ ਹੋ ਗਈ ਆ, ਮੇਰੀ ਸਰਕਾਰੀ ਨੌਕਰੀ ਤਰਜੀਹ ਸੀ। ਉਹਨਾਂ ਦੱਸਿਆ ਕਿ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪਹਿਲਾਂ B.Tech mechanical ਦੇ ਵਿੱਚ ਕੀਤੀ, ਉਸ ਤੋਂ ਬਾਅਦ M.Tech ਕੀਤੀ ਹੈ, ਫਿਰ ਉਹਨਾਂ ਨੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਤੋਂ MBA ਕੀਤੀ ਹੈ ਤੇ ਹੁਣ ਸਰਕਾਰੀ ਨੌਕਰੀ ਉਹਨਾਂ ਨੂੰ ਪ੍ਰਾਪਤ ਹੋ ਚੁੱਕੀ ਹੈ ਤੇ ਉਹ ਜੰਗਲਾਤ ਵਿਭਾਗ ਦੇ ਵਿੱਚ ਬਤੌਰ ਫੋਰੈਸਟ ਆਫੀਸਰ ਦੇ ਤੌਰ ਤੇ ਕੰਮ ਕਰੇਗੀ। ਇਸੇ ਤਰ੍ਹਾਂ ਨਵਗ੍ਰੇਹਾ ਪਿੰਡ ਦੀ, ਜਿਹੜਾ ਵਾ ਰੂਪਨਗਰ ਦੇ ਵਿੱਚ ਪਿੰਡ ਆ, ਉੱਥੋਂ ਦੀ ਰੀਤਾ ਰਾਣੀ ਵੀ ਸਿਲੈਕਟ ਹੋ ਗਈ। ਰੀਤਾ ਰਾਣੀ ਕਹਿੰਦੀ ਕਿ ਮੈਂ ਪੰਜਾਬੀ ਯੂਨੀਵਰਸਿਟੀ ਤੋਂ MSc physics ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਨੇ ਪਹਿਲਾਂ 12ਵੀਂ ਸਕੂਲ ਤੇ ਪਿੰਡ ਦੇ ਸਕੂਲ 'ਚ ਹੀ ਪੜ੍ਹਾਈ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਤੋਂ MSc physics ਕੀਤੀ, ਲੇਕਿਨ ਸਰਕਾਰੀ ਨੌਕਰੀ ਉਹਨਾਂ ਨੂੰ ਮਿਲ ਗਈ ਆ ਤੇ ਇਸ ਕਰਕੇ ਹੁਣ ਉਹ forest guard ਦੇ ਤੌਰ ਤੇ ਕੰਮ ਕਰੇਗੀ। ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ 27 ਵਿੱਚੋਂ 18 ਉਹ ਕੁੜੀਆਂ ਨੇ ਜਿਨ੍ਹਾਂ ਨੇ ਸਰਕਾਰੀ ਸਕੂਲ ਦੇ ਵਿੱਚ ਹੀ 12ਵੀਂ ਜਮਾਤ ਪੜ੍ਹੀ, ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਵੀ ਸਰਕਾਰ ਦੀ ਆ, ਮਤਲਬ ਸਰਕਾਰੀ ਸਕੂਲਾਂ ਵਿੱਚੋਂ ਸਰਕਾਰੀ ਵਿੱਦਿਆ ਪ੍ਰਾਪਤ ਕਰਨ ਵਾਲੀਆਂ ਕੁੜੀਆਂ ਜਿਹੜੀਆਂ ਭਰਤੀ ਹੋਈਆਂ, ਉਹਨਾਂ ਦੇ ਵਿੱਚ 18 ਉਹ ਨੇ ਜਿਹੜੀਆਂ ਸਰਕਾਰੀ ਸਿੱਖਿਆ ਉਹਨਾਂ ਨੇ ਪ੍ਰਾਪਤ ਕੀਤੀ ਹੈ। ਮਤਲਬ ਸਰਕਾਰੀ ਸਿੱਖਿਆ ਵੀ ਮਾੜੀ ਨਹੀਂ ਆ, ਵਧੀਆ ਵੀ ਹੈ, ਸਸਤੀ ਵੀ ਆ। ਤੇ ਇਸੇ ਕਰਕੇ ਇਹ ਉਹ ਕੁੜੀਆਂ ਨੇ, ਗੱਲ ਮਿਹਨਤ ਦੀ ਹੈ ਤੇ ਇਹਨਾਂ ਕੁੜੀਆਂ ਨੇ ਮਿਹਨਤ ਕੀਤੀ ਹੈ, ਚਾਹੇ ਉਹਨਾਂ ਨੇ MBA, B.Tech, M.Tech, LLB ਕੀਤੀ ਹੈ, ਲੇਕਿਨ ਹਰ ਇੱਕ ਦੀ, ਕਿਉਂਕਿ ਖਾਸ ਕਰਕੇ ਭਾਰਤ ਦੇ ਵਿੱਚ ਸਰਕਾਰੀ ਨੌਕਰੀ ਨੂੰ ਤਰਜੀਹ ਦਿੱਤੀ ਜਾਂਦੀ ਹੈ ਤੇ ਇਸੇ ਕਰਕੇ ਜਿਹੜੀਆਂ ਕੁੜੀਆਂ 29 29 ਨੇ ਜਿਹੜੀ ਫੋਰੈਸਟ ਗਾਰਡ ਦੇ ਵਿੱਚ ਸਿਲੈਕਸ਼ਨ ਹੋਈਆਂ ਹੈ ਬਤੌਰ, ਫਿਰ ਉਹਨਾਂ ਨੇ ਟ੍ਰੇਨਿੰਗ ਕੀਤੀ ਆ 12 ਹਫ਼ਤਿਆਂ ਦੀ। ਸਖਤ ਟ੍ਰੇਨਿੰਗ ਤੋਂ ਬਾਅਦ ਉਹ ਹੁਣ ਉਹਨਾਂ ਨੂੰ ਸਟੇਸ਼ਨ ਅਲਾਟ ਕਰ ਦਿੱਤੇ ਗਏ ਨੇ ਔਰ ਪਹਿਲੀ ਦਫਾ ਫੋਰੈਸਟ ਗਾਰਡ ਦੇ ਵਿੱਚ ਇੱਕ ਜਿਹੜੀਆਂ ਕੁੜੀਆਂ ਭਰਤੀ ਹੋਈਆਂ ਨੇ, ਉਹਨਾਂ ਵਿੱਚੋਂ ਬਹੁਤ ਉੱਚ ਅਹੁਦੇ ਦੀ ਉਹਨਾਂ ਨੇ ਪੜ੍ਹਾਈ ਕੀਤੀ ਹੈ। ਫਿਲਹਾਲ ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।